ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ YouTube channel Kabaddistar ਸੱਤ ਤੇ। ਇਸ ਵੀਡੀਓ ਵਿੱਚ ਤੁਹਾਨੂੰ ਦੱਸਾਂਗੇ ਵੇਰਕਾ ਕਬੱਡੀ ਕੱਪ ਤੇ ਕਿਹੜੀ ਟੀਮ ਜੇਤੂ ਰਹੀ ਤੇ ਕਿਹੜੇ ਪਲੇਅਰ ਫੋਰ ਟਰੈਕਟਰਾਂ ਦੇ ਜੇਤੂ ਰਹੇ। ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਵੇਰਕਾ ਕਬੱਡੀ ਕੱਪ ਤੇ ਸੁਰਖਪੁਰ ਦੀ ਟੀਮ ਪਹਿਲੇ ਨੰਬਰ ਤੇ ਰਹੀ ਤੇ ਘਰਿਆਲਾ ਦੀ ਟੀਮ ਦੂਜੇ ਨੰਬਰ ਤੇ ਰਹੀ। ਇਸ ਕਬੱਡੀ ਕੱਪ ਤੇ ਬੈਸਟ ਰੇਡਰ ਬੁਲਟ ਖੀਰਾਂ ਵਾਲੀ ਤੇ ਬੈਸਟ ਜਾਫੀ ਸ਼ੁਰਲੀ ਖੀਰਾਂ ਵਾਲੀ ਰਿਹਾ। ਬੈਸਟਾਂ ਨੂੰ ਫੋਰ ਟਰੈਕਟਰ ਦਿੱਤੇ ਗਏ। ਫਾਈਨਲ ਮੈਚ ਦੇ ਵਿੱਚ ਅੰਬਾ ਸੁਰ ਸਿੰਘ ਨੇ ਵੀ ਟੋਪ ਦੀਆਂ ਰੇਡਾਂ ਪਾਈਆਂ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰੋ। ਕਬੱਡੀ ਦੀ ਹੋਰ ਅਪਡੇਟ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰੋ, ਨਾਲ ਹੀ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰੋ ਤਾਂ ਜੋ ਆਉਣ ਵਾਲੀ ਵੀਡੀਓ ਤੁਹਾਡੇ ਕੋਲ ਸਭ ਤੋਂ ਪਹਿਲਾਂ ਪਹੁੰਚ ਸਕੇ।